ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS Motors Talwandi Sabo ਤੋਂ ਜੀ। ਲਓ ਜੀ, ਅੱਜ ਭਰਾਵਾਂ ਵਾਸਤੇ ਆਪਾਂ ਇੱਕ 02 ਮਰੂਤੀ ਲੈ ਕੇ ਆਏ ਹਾਂ ਜੀ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ ਜੀ, ਆਪਣਾ ਗੱਡੀਆਂ ਦਾ ਕੰਮ ਹੈ ਤੇ ਆਪਾਂ ਬਹੁਤ ਹੀ ਘੱਟ ਰੇਟ ਦੇ ਵਿੱਚ ਗੱਡੀਆਂ ਸੇਲ ਕਰਦੇ ਹਾਂ। ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਗੱਡੀ ਦੀ ਵੀਡੀਓ ਪਾਈ ਸੀਗੀ ਜੀ ਮਾਰੂਤੀ ਦੀ, ਜਿਹੜੀ ਕਿ 01 ਸੀਗੀ ਤੇ ਰੇਟ ਸੀਗਾ ਉਹਦਾ 20,000 ਰੁਪਈਆ। ਅੱਜ ਆਪਾਂ ਸਪੈਸ਼ਲੀ ਭਰਾਵਾਂ ਵਾਸਤੇ ਲੈ ਕੇ ਆਏ ਹਾਂ ਇੱਕ ਮਾਰੂਤੀ 02 2001 ਮਾਡਲ ਜੀ, ਜਿਹਦੀ ਕਿ ਕੰਡੀਸ਼ਨ ਭਰਾਵਾਂ ਨੂੰ ਆਪਾਂ ਚੈੱਕ ਕਰਵਾਵਾਂਗੇ ਤੇ ਨਾਲ ਨਾਲ ਭਰਾਵਾਂ ਨੂੰ ਦੱਸ ਦਈਏ ਜੀ, ਅਗਰ ਤੁਸੀਂ ਕੋਈ ਗੱਡੀ ਸਿੱਖਣ ਵਾਸਤੇ ਲੈ ਰਹੇ ਹੋ ਜਾਂ ਤੁਸੀਂ ਕੋਈ ਆਪਣਾ ਛੋਟਾ ਮੋਟਾ ਬਿਜ਼ਨਸ ਸਟਾਰਟ ਕਰਨਾ ਹੈ ਤੇ ਜਾਂ ਕੋਈ ਲੋਕਲ ਵਗੈਰਾ ਜਾਣਾ ਹੈ, ਤਾਂ ਉਹਨਾਂ ਲਈ ਇਹ ਗੱਡੀ ਬਿਲਕੁਲ ਬੈਸਟ ਹੈ ਜੀ। ਤੇ ਕਈ ਭਰਾ ਮੇਰੇ ਕੋਲ ਇਦਾਂ ਦੇ ਵੀ ਆਏ ਨੇ ਵੀ ਉਹਨਾਂ ਨੂੰ ਖੇਤਾਂ ਦੇ ਲਈ ਗੱਡੀ ਚਾਹੀਦੀ ਹੁੰਦੀ ਹੈ। ਤੇ ਅੱਜ ਦੀ ਵੀਡੀਓ ਜੀ ਇੱਕ ਮਰੂਤੀ ਗੱਡੀ ਦੀ ਦਿਖਾਵਾਂਗੇ ਭਰਾਵਾਂ ਨੂੰ, ਪ੍ਰੋਪਰਲੀ ਦਿਖਾਵਾਂਗੇ। ਗੱਡੀ ਦਾ ਰੇਟ ਬਹੁਤ ਘੱਟ ਹੈ ਬਾਈ ਜੀ। ਗੱਡੀ ਦੇ ਵਿੱਚ AC ਵੀ ਲੱਗਿਆ ਹੋਇਆ ਤੇ ਗੱਡੀ ਦੇ ਵਿੱਚ LPG kit ਵੀ ਲੱਗੀ ਹੋਈ ਹੈ। ਇਸ ਟਾਈਮ ਇਹ ਗੱਡੀ ਪੈਟਰੋਲ ਦੇ ਉੱਤੇ ਹੈ। ਤੁਸੀਂ ਆਪਣਾ ਕੋਈ ਸਿਲੰਡਰ ਲਿਆ ਕੇ ਵੀ ਇਹ ਵਾਲੀ ਗੱਡੀ ਲਿਜਾ ਸਕਦੇ ਹੋ ਇੱਥੋਂ। ਤੇ ਇਹ ਵਾਲੀ ਗੱਡੀ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਨੇ ਤੇ ਨਾਲ ਨਾਲ ਗੱਡੀ ਦਾ ਰੇਟ ਬਹੁਤ ਘੱਟ ਹੈ ਬਾਈ ਜੀ। ਅੱਜ ਦੀ ਵੀਡੀਓ ਸਿਰਫ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਗੱਡੀ ਦੇ ਉੱਤੇ ਘੱਟ ਪੈਸੇ ਲਾਉਣੇ ਨੇ। ਸੋ ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਕਮੈਂਟ ਵੀ ਕਰਿਓ ਜੀ। ਅਗਰ ਤੁਹਾਡੇ ਕੋਲ ਕੋਈ ਆਪਣੀ ਕਾਰ ਹੈ ਸੇਲ ਕਰਨ ਦੇ ਲਈ ਤਾਂ ਵੀ ਸਾਨੂੰ ਦੱਸ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਕ ਸਪੈਸ਼ਲ ਮਰੂਤੀ ਲਈ ਬਣਾ ਰਹੇ ਹਾਂ। ਕਿਸੇ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਮੋਬਾਈਲ ਨੰਬਰ ਮੈਂ ਤੁਹਾਨੂੰ ਆਪਣਾ ਪਹਿਲੇ ਹੀ ਦੱਸ ਦਿੰਦਾ, 98767 74732। ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਮੇਰਾ ਮੋਬਾਈਲ ਨੰਬਰ ਮਿਲ ਜੂਗਾ ਜੀ। ਤਾਂ ਆਓ ਜੀ, ਆਪਾਂ ਗੱਡੀ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਗੱਡੀ ਦੀ ਪੂਰੀ ਦੀ ਪੂਰੀ ਜਿਹੜੀ ਐਕਸਟੀਰੀਅਰ ਲੁੱਕ ਦਿਖਾਵਾਂਗੇ, ਜਾਣੀ ਕਿ ਬਾਹਰੋਂ। ਤੁਸੀਂ ਫਰੰਟ ਤੋਂ ਗੱਡੀ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਸਾਫ਼ ਪਈ ਹੈ। ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਵਾਵਾਂਗੇ, ਇੰਜਨ ਰੂਮ ਤੇ ਨਾਲ ਨਾਲ ਗੱਡੀ ਦਾ ਇੰਟੀਰੀਅਰ, ਸਭ ਚੀਜ਼ਾਂ ਚੈੱਕ ਕਰਵਾਵਾਂਗੇ। ਲਓ ਬਾਈ, ਚਾਰੇ ਸਾਈਡਾਂ ਤੋਂ ਦਿਖਾ ਦਿਓ ਗੱਡੀ। ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਹੈ ਜੀ। ਕੋਈ ਵੀ ਕਾਰ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਜਿਹੜੀ ਵੀ ਮਾੜੀ ਮੋਟੀ ਕੋਈ ਪ੍ਰੋਬਲਮ ਹੋਈ ਤਾਂ ਭਰਾਵਾਂ ਨਾਲ ਆਪਾਂ ਸ਼ੇਅਰ ਕਰਾਂਗੇ ਜੀ। ਟਾਇਰਾਂ ਤੋਂ ਲੈ ਕੇ ਸਾਰੀ ਦੀ ਸਾਰੀ ਗੱਡੀ ਆਪਾਂ ਭਰਾਵਾਂ ਨਾਲ ਚੈੱਕ ਕਰਵਾਵਾਂਗੇ। ਏਸੀ ਵੀ ਗੱਡੀ ਦੇ ਵਿੱਚ ਬਾਈ ਜੀ ਲੱਗਿਆ ਹੋਇਆ। ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ। ਗੱਡੀ ਦੀ ਲੈਫਟ ਸਾਈਡ ਦੀ ਕੰਡੀਸ਼ਨ ਬਾਈ ਜੀ ਬਿਲਕੁਲ ਸਾਫ਼ ਪਈ ਹੈ। ਸੋ ਕਿਸੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ ਤਾਂ ਅੱਜ ਦੀ ਵੀਡੀਓ ਤੁਸੀਂ ਪੂਰੀ ਫੁੱਲ ਚੈੱਕ ਕਰਕੇ ਆਇਓ ਬਾਈ ਜੀ। ਇਹ ਸਾਈਡਾਂ ਤੋਂ ਦੇਖ ਸਕਦੇ ਹੋ ਬਾਈ ਜੀ, ਕੋਲ ਲਿਆ ਕੇ ਦਿਖਾਇਓ ਥੋੜਾ ਜਿਹਾ। ਇਹ ਵਾਲੀ ਕੰਡੀਸ਼ਨ ਦੇਖ ਸਕਦੇ ਹੋ। ਥੋੜੇ ਬਹੁਤ ਗੱਡੀ ਦੇ ਵਿੱਚ ਡੈਂਟਿੰਗ ਵਗੈਰਾ ਹੈਗੇ ਨੇ, ਪਰ ਗੱਡੀ ਇਹ ਇਸ ਟਾਈਮ ਰਨਿੰਗ ਕੰਡੀਸ਼ਨ ਦੇ ਵਿੱਚ ਹੈ ਜੀ, ਗੱਡੀ ਚੱਲ ਕੇ ਹੀ ਜਾਊਗੀ। ਚਾਰੇ ਸਾਈਡਾਂ ਦੇਖ ਸਕਦੇ ਹੋ ਬਾਈ, ਲੈਫਟ ਸਾਈਡ ਦੀ ਪੂਰੀ ਦੀ ਪੂਰੀ ਲੁੱਕ ਗੱਡੀ ਦੀ ਬਿਲਕੁਲ ਸਾਫ਼ ਪਈ ਹੈ। ਨਾਲ ਨਾਲ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਇਹਦੀ ਡਿੱਗੀ ਦੀ। ਡਿੱਗੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਗੱਡੀ ਦੇ ਵਿੱਚ ਵਧੀਆ ਕੰਡੀਸ਼ਨ ਦੀਆਂ ਲਾਈਟਾਂ ਨੇ ਜੀ। ਡਿੱਗੀ ਵੀ ਗੱਡੀ ਦੀ ਬਿਲਕੁਲ ਸਾਫ਼ ਪਈ ਹੈ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ ਗੱਡੀ ਦੀ ਲਾਈਟਸ। ਬਾਕੀ ਕੋਈ ਗੱਡੀ ਐ ਨਹੀਂ ਹੈਗੀ, ਬਾਈਆਂ ਨੇ ਵਧੀਆ ਬਣਾ ਕੇ ਰੱਖੀ ਹੋਈ ਸੀ।
ਜਿਵੇਂ ਕਿ ਪਲੇਟਸ ਵਗੈਰਾ ਚੈੱਕ ਕਰ ਸਕਦੇ ਹੋ। ਔਰ ਕਹਿ ਸਕਦੇ ਹਾਂ ਵੀ ਇੱਕ ਵਧੀਆ ਕੰਡੀਸ਼ਨ ਦੀ ਗੱਡੀ ਭਰਾਵਾਂ ਲਈ ਅੱਜ ਇੱਕ ਬਹੁਤ ਘੱਟ ਪੈਸਿਆਂ ਦੇ ਵਿੱਚ ਆਪਾਂ ਦਿਖਾ ਰਹੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਜੀ ਗੱਡੀ ਨੂੰ ਰਾਈਟ ਸਾਈਡ ਤੋਂ, ਇਸ ਸਾਈਡ ਤੇ ਗੱਡੀ ਦੇ ਟੇਪ ਲੱਗੀ ਹੋਈ ਹੈ। ਨਾਲ ਨਾਲ ਇਹ ਤੁਸੀਂ ਥੋੜ੍ਹੇ ਜਿਹੇ ਜਿਹੜੇ ਡੈਂਟ ਨੇ, ਜਿਵੇਂ ਕਿ ਘਰੇ ਰੰਗ ਕੀਤਾ ਹੁੰਦਾ ਉੱਦਾਂ ਦੀ ਸਪਰੇਅ ਵਗੈਰਾ ਨਾਲ ਇਹ ਚੀਜ਼ ਦੀ ਕੰਡੀਸ਼ਨ ਹੈ। ਜਿਵੇਂ ਵੀ ਇਹ ਆਪਣੇ ਕੋਲ ਗੱਡੀ ਆਈ ਹੈ, ਉਵੇਂ ਦੀ ਉਵੇਂ ਕੰਡੀਸ਼ਨ ਪੂਰੀ ਚੈੱਕ ਕਰਵਾ ਰਹੇ ਹਾਂ। ਹੁਣ ਤੁਹਾਨੂੰ ਪੂਰਾ ਐਂਗਲ ਦਿਖਾ ਰਹੇ ਹਾਂ ਜੀ ਗੱਡੀ ਦਾ। ਮੰਨ ਕੇ ਚਲੋ ਤੁਸੀਂ ਰਾਈਟ ਸਾਈਡ ਤੋਂ ਗੱਡੀ ਚੈੱਕ ਕਰ ਸਕਦੇ ਹੋ। ਪੂਰੀ ਦੀ ਪੂਰੀ ਗੱਡੀ ਦੀ ਕੰਡੀਸ਼ਨ ਦਿਖਾ ਰਹੇ ਹਾਂ ਭਰਾਵਾਂ ਨੂੰ ਜੀ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ। ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਤਾਂ ਕਿ ਸਾਡੇ ਕੋਲੋਂ ਕੋਈ ਭਰਾ ਜਿਹੜਾ ਦੂਰੋਂ ਗੱਡੀ ਦੇਖਣ ਆਵੇ ਤਾਂ ਉਹਨੂੰ ਕੱਲੀ ਕੱਲੀ ਗੱਡੀ ਦੀ ਕੰਡੀਸ਼ਨ ਜਿਹੜੀ ਪਹਿਲਾਂ ਹੀ ਪਤਾ ਹੋਵੇ। ਉਸ ਤੋਂ ਬਾਅਦ ਤੁਸੀਂ ਇਹ ਗੱਡੀ ਬਿਲਕੁਲ ਆਰਾਮ ਦੇ ਨਾਲ ਲਿਆ ਸਕਦੇ ਹੋ। ਇਹ ਹੈਗੀ ਗੱਡੀ ਦੀ ਰਾਈਟ ਸਾਈਡ ਦੀ ਲੁੱਕ ਜੀ। ਗੱਡੀ ਕਹਿ ਸਕਦੇ ਹਾਂ ਵੀ ਪੂਰੀ ਦੀ ਪੂਰੀ ਸਾਫ਼ ਪਈ ਹੈ। ਸਾਫ਼ ਕੰਡੀਸ਼ਨ ਦੀ ਕਾਰ ਅੱਜ ਭਰਾਵਾਂ ਵਾਸਤੇ ਲੈ ਕੇ ਆਏ ਹਾਂ ਜੀ। ਜਿਵੇਂ ਤੁਸੀਂ ਗੱਡੀ ਦਾ ਪੂਰੇ ਦਾ ਪੂਰਾ ਬਾਹਰਲੀ ਲੁੱਕ ਚੈੱਕ ਕਰ ਲਈ ਹੈ ਜੀ, ਹੁਣ ਤੁਹਾਨੂੰ ਮੈਂ ਗੱਡੀ ਦਾ ਇੰਟੀਰੀਅਰ ਚੈੱਕ ਕਰਵਾ ਦਿੰਦਾ। ਇਹ ਵਾਲੀ ਹੈਗੀ ਹੈ ਜੀ ਗੱਡੀ ਦੀ ਇੰਟੀਰੀਅਰ ਲੁੱਕ। ਗੱਡੀ ਦਾ ਡੈਸ਼ਬੋਰਡ ਵਗੈਰਾ ਬਿਲਕੁਲ ਸਾਫ਼ ਪਿਆ ਜੀ। ਸਟੀਅਰਿੰਗ ਵਗੈਰਾ ਵੀ ਬਿਲਕੁਲ ਵਧੀਆ, ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਨਾਲ ਗੱਡੀ ਦੇ ਵਿੱਚ ਸੀਟ ਕਵਰ ਵਗੈਰਾ ਵੀ ਪਾਏ ਹੋਏ ਨੇ, ਇਸ ਸਾਈਡ ਨੂੰ ਦੇਖ ਸਕਦੇ ਹੋ। ਨਾਲ ਨਾਲ ਤੁਸੀਂ ਰੀਅਰ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਇਸ ਸਾਈਡ ਤੋਂ ਵੀ ਗੱਡੀ ਬਿਲਕੁਲ ਵਧੀਆ ਪਈ ਹੈ। ਇੱਕ ਵਾਰ ਤੁਹਾਨੂੰ ਅਸੀਂ ਗੱਡੀ ਦਾ ਜਿਹੜਾ ਬੋਨਟ ਚੱਕ ਕੇ ਵੀ ਚੈੱਕ ਕਰਵਾਵਾਂਗੇ। ਨਾਲ ਨਾਲ ਤੁਹਾਨੂੰ ਇਹ ਆਪਾਂ ਗੱਡੀ ਸਟਾਰਟ ਕਰਕੇ ਵੀ ਦਿਖਾਵਾਂਗੇ ਜੀ। ਆ ਫੜਿਓ ਬੋਨਟ। ਲੋ ਬਾਈ ਜੀ, ਤੁਸੀਂ ਹੁਣ ਗੱਡੀ ਦਾ ਜਿਹੜਾ ਪੂਰੇ ਦਾ ਪੂਰਾ ਇੰਜਨ ਰੂਮ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਵਾਲੀ ਇੰਜਨ ਰੂਮ ਦੀ ਕੰਡੀਸ਼ਨ ਹੈ ਜੀ। 02 ਇਹ ਵਾਲੀ ਗੱਡੀ ਹੈ ਤੇ ਗੱਡੀ ਦੇ ਵਿੱਚ AC ਵਗੈਰਾ ਵੀ ਲੱਗਿਆ ਹੋਇਆ। ਜੇ ਆਪਾਂ ਇਹਦੇ ਇੰਜਨ ਦੀ ਗੱਲ ਕਰੀਏ ਤਾਂ ਗੱਡੀ ਦਾ ਇੰਜਨ ਬਿਲਕੁਲ ਓਕੇ ਹੈ। ਮੈਂ ਤੁਹਾਨੂੰ ਇੱਕ ਵਾਰੀ ਕਾਰ ਸਟਾਰਟ ਕਰਕੇ ਚੈੱਕ ਕਰਵਾ ਦਿੰਦਾ। ਬਿਲਕੁਲ ਨਾਰਮਲ ਸਟਾਰਟਿੰਗ ਹੈ ਗੱਡੀ ਦੀ, ਕੋਈ ਵੀ ਦਿੱਕਤ ਨਹੀਂ। ਇੰਜਨ ਦਾ ਸਾਊਂਡ ਚੈੱਕ ਕਰ ਸਕਦੇ ਹੋ। ਬੈਟਰੀ ਵਗੈਰਾ ਵੀ ਬਿਲਕੁਲ ਨਵੀਂ ਰੱਖੀ ਹੋਈ ਹੈ ਬਾਈਆਂ ਨੇ। ਇਹ ਬੋਨਟ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਿਲਕੁਲ ਓਕੇ ਸਟਾਰਟਿੰਗ ਦੇ ਵਿੱਚ ਗੱਡੀ। ਬੋਨਟ ਲਾਓ ਵੀਰੇ। ਜਿਵੇਂ ਕਿ ਭਰਾਵਾਂ ਨੂੰ ਆਪਾਂ ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾ ਚੁੱਕੇ ਹਾਂ ਜੀ। ਹੁਣ ਗੱਲਬਾਤ ਆਉਂਦੀ ਹੈ ਗੱਡੀ ਦੇ ਟਾਇਰਾਂ ਦੀ। ਨਾਲ ਨਾਲ ਆਪਾਂ ਗੱਡੀ ਦੇ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰਵਾ ਦਿੰਦੇ ਹਾਂ। ਫਰੰਟ ਵਾਲੇ ਟਾਇਰ ਚੈੱਕ ਕਰ ਸਕਦੇ ਹੋ, ਬਿਲਕੁਲ ਵਧੀਆ ਪਏ ਨੇ ਜੀ। ਇਹ ਵਾਲੇ ਰੀਅਰ ਵਾਲੇ ਟਾਇਰ ਨੇ, ਥੋੜ੍ਹੀ ਜਿਹੀ ਕੰਡੀਸ਼ਨ ਡਾਊਨ ਹੈ, ਬਟ ਚੱਲਣਗੇ ਓਕੇ ਹੈ ਜਮਾ। ਇੱਕ ਵਾਰ ਤੁਹਾਨੂੰ ਮੈਂ ਗੱਡੀ ਦੀ ਡਿੱਗੀ ਵੀ ਖੋਲ੍ਹ ਕੇ ਚੈੱਕ ਕਰਵਾ ਦਿੰਦਾ।
ਲਓ ਜੀ, ਹੁਣ ਤੁਸੀਂ ਗੱਡੀ ਦੀ ਡਿੱਗੀ ਵੀ ਚੈੱਕ ਕਰ ਸਕਦੇ ਹੋ। ਕਹਿ ਸਕਦੇ ਹਾਂ ਵੀ ਆਹ ਸਮਾਨ ਤੁਸੀਂ ਦੇਖ ਸਕਦੇ ਹੋ ਗੱਡੀ ਦਾ ਨਾਲ ਹੀ ਹੈ ਜੀ, ਜੋ ਵੀ ਹੈਡਰੈਸਟ ਵਗੈਰਾ ਨੇ। ਸਟੈਪਨੀ ਗੱਡੀ ਦੇ ਵਿੱਚ ਹੈ ਨਹੀਂ, ਓਨਲੀ ਰਿਮ ਰੱਖਿਆ ਹੋਇਆ ਜੀ, ਵੀਲ ਪੰਨਾ ਹੈਗਾ ਤੇ ਸਪੀਕਰ ਵਗੈਰਾ ਤਾਂ ਹੈ ਹੀ ਨਹੀਂ ਗੱਡੀ ਦੇ ਵਿੱਚ। ਇਹ ਵਾਲੇ ਟਾਇਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ, ਜਿਵੇਂ ਕਿ ਰੀਅਰ ਵਾਲਾ ਟਾਇਰ ਬਿਲਕੁਲ ਵਧੀਆ ਕੰਡੀਸ਼ਨ ਦਾ ਪਿਆ। ਇਹ ਵਾਲਾ ਫਰੰਟ ਵਾਲਾ ਟਾਇਰ ਹੈ ਜੀ, ਇਹਦੀ ਵੀ ਕੰਡੀਸ਼ਨ ਬਿਲਕੁਲ ਵਧੀਆ ਪਈ ਆ। ਕਹਿ ਸਕਦੇ ਹਾਂ ਵੀ ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ। ਨਾਲ ਮੈਂ ਤੁਹਾਨੂੰ ਇੱਕ ਵਾਰੀ ਗੱਡੀ ਦਾ ਫਲੋਰ ਚੈੱਕ ਕਰਵਾ ਦਿੰਦਾ ਜੀ। ਇੰਨੀ ਵੀਡੀਓ ਤੁਹਾਨੂੰ ਕਿਸੇ ਵੀ ਵੀਰ ਨੇ ਨਹੀਂ ਚੈੱਕ ਕਰਵਾਉਣੀ ਜੀ। ਇਹ ਵਾਲਾ ਗੱਡੀ ਦਾ ਫਲੋਰ ਹੈ ਜੀ, ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ। ਕਿਸੇ ਵੀ ਸਾਈਡ ਤੋਂ ਗੱਡੀ ਦੇ ਵਿੱਚ ਰਸਟਿੰਗ ਨਹੀਂ ਹੈ। ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ। ਪੂਰੀ ਦੀ ਪੂਰੀ ਕੰਡੀਸ਼ਨ ਭਰਾਵਾਂ ਨੂੰ ਆਪਾਂ ਗੱਡੀ ਦੀ ਚੈੱਕ ਕਰਵਾ ਚੁੱਕੇ ਹਾਂ ਜੀ। ਹੁਣ ਆਪਾਂ ਗੱਲਬਾਤ ਕਰਾਂਗੇ ਇਹਦੇ ਰੇਟ ਦੀ। ਜਿਵੇਂ ਕਿ ਸਾਰੀ ਕੰਡੀਸ਼ਨ ਭਰਾਵਾਂ ਨੂੰ ਆਪਾਂ ਚੈੱਕ ਕਰਵਾਈ ਹੈ, ਨਾਲ ਨਾਲ ਆਪਾਂ ਤੁਹਾਨੂੰ ਗੱਡੀ ਦੀ ਆਰਸੀ ਚੈੱਕ ਕਰਵਾ ਦਿੰਦੇ ਹਾਂ। ਆਰਸੀ ਦਿਖਾਓ। ਇਹ ਵਾਲੀ ਗੱਡੀ ਦੀ ਆਰਸੀ ਹੈ ਜੀ, ਚਿੱਪ ਵਾਲੀ ਆਰਸੀ ਹੈ। 2001 ਮਾਡਲ ਹੈ ਤੇ ਪਾਸਿੰਗ 2016 ਦੇ ਵਿੱਚ ਇਹਦੀ ਖਤਮ ਹੋ ਚੁੱਕੀ ਹੈ ਤੇ ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾ ਚੁੱਕੇ ਹਾਂ। ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਬਾਕੀ ਗੱਡੀ ਦੀ ਕੰਡੀਸ਼ਨ ਪੂਰੀ ਦੀ ਪੂਰੀ ਚੈੱਕ ਕਰਵਾ ਚੁੱਕੇ ਹਾਂ ਜੀ। ਰੂਫ ਵਗੈਰਾ ਜਿਹੜੀ ਪੂਰੀ ਦੀ ਪੂਰੀ ਆਪਾਂ ਚੈੱਕ ਕਰਵਾ ਚੁੱਕੇ ਹਾਂ। ਇਹ ਵਾਲੀ ਗੱਡੀ ਦਾ ਰੇਟ ਜਿਹੜਾ ਹੈਗਾ ਜੀ, ਰੇਟ ਆ ਦੇਣਾ 27,000 ਰੁਪਈਆ। ਕੁੱਲ ਹੀ 27,000 ਰੁਪਏ ਦੇ ਵਿੱਚ ਇਹ ਆਪਾਂ ਗੱਡੀ ਦੇਣੀ ਹੈ। ਇਹਦਾ ਫਿਕਸ ਪ੍ਰਾਈਸ ਹੈ ਬਾਈ ਜੀ, ਇਹਦੇ ਵਿੱਚੋਂ ਰੇਟ ਤੁਹਾਨੂੰ ਨਹੀਂ ਘਟਣਾ, ਕੋਈ ਇਹਦੇ ਉੱਤੇ ਦਲਾਲੀ ਨਹੀਂ ਲੱਗਣੀ, ਕਿਉਂਕਿ ਗੱਡੀ ਦੇ ਵਿੱਚੋਂ ਕੋਈ ਜ਼ਿਆਦਾ ਪੈਸੇ ਨਹੀਂ ਬਣਦੇ, ਬਿਲਕੁਲ ਨਾਰਮਲੀ ਪੈਸੇ ਅਸੀਂ ਬਣਾ ਰਹੇ ਹਾਂ। ਬਾਕੀ 02 ਇੰਜਨ ਹੈ ਜੀ, LPG kit ਵੀ ਲੱਗੀ ਹੈ, AC ਵੀ ਗੱਡੀ ਦੇ ਵਿੱਚ ਲੱਗਿਆ ਹੋਇਆ, ਕੰਡੀਸ਼ਨ ਵੀ ਗੱਡੀ ਦੀ ਬਿਲਕੁਲ ਵਧੀਆ ਪਈ ਹੈ। ਸੋ ਮੇਰਾ ਤੁਸੀਂ ਮੋਬਾਈਲ ਨੰਬਰ ਨੋਟ ਕਰ ਲਓ ਜੀ, 98767 74732 ਮੇਰਾ ਮੋਬਾਈਲ ਨੰਬਰ ਹੈ ਜੀ। ਤੇ ਗੱਡੀ ਦੀ ਕੰਡੀਸ਼ਨ ਆਪਾਂ ਚੈੱਕ ਕਰਵਾ ਚੁੱਕੇ ਹਾਂ ਪੂਰੀ ਦੀ ਪੂਰੀ, ਵਿਦਆਊਟ ਪਾਸਿੰਗ ਕਾਰ ਹੈ ਜੀ ਇਹ। ਤੁਸੀਂ ਗੱਡੀ ਬੁੱਕ ਕਰ ਸਕਦੇ ਹੋ ਤੇ ਤਲਵੰਡੀ ਸਾਬੋ ਆ ਕੇ ਇਹ ਵਾਲੀ ਗੱਡੀ ਦੇਖ ਵੀ ਸਕਦੇ ਹੋ। ਜੇ ਕਿਸੇ ਵੀ ਵੀਰ ਨੇ ਘੱਟ ਪੈਸੇ ਲਾਉਣੇ ਆ ਜੀ, ਉਹਨਾਂ ਲਈ ਅੱਜ ਦੀ ਇਹ ਸਪੈਸ਼ਲ ਵੀਡੀਓ ਹੈ। ਤੇ ਉਮੀਦ ਹੈ ਜੀ ਸਾਰੇ ਭਰਾਵਾਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਜੀ। ਨਾਲ ਨਾਲ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਜੀ, GS motors Talwandi Sabo. ਅਗਰ ਤੁਸੀਂ ਕੋਈ ਆਪਣੀ ਵੀ ਗੱਡੀ ਵੇਚਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਦੱਸ ਸਕਦੇ ਹੋ। ਧੰਨਵਾਦ ਜੀ।